ਹਰ ਕਿਸੇ ਬੁਲਾਰੇ ਦੀ ਆਪੋ ਆਪਣੀ ਮਿਹਨਤ ਆ ਤੇ ਬੋਲਣ ਦਾ ਅੰਦਾਜ਼, ਪੇਸ਼ ਕਰਨ ਦਾ ਅੰਦਾਜ਼ ਵੱਖੋ ਵੱਖਰਾ। ਇਤਿਹਾਸ ਸਾਗਰ ਆ, ਅਸੀਂ ਸੁਣਾਉਂਦਿਆਂ ਤੁਰ ਜਾਣਾ ਪਰ ਇਤਿਹਾਸ ਮੁੱਕਣ ਵਾਲਾ ਨਹੀਂ। ਰਜੌਰੀ ਇਲਾਕਾ, ਰਜੌਰੀ ਇਲਾਕੇ ਵਿੱਚ ਰਾਜਪੂਤਾਂ ਦੇ ਘਰ ਪੁੱਤ ਪੈਦਾ ਹੋਇਆ ਤੇ ਸੁੱਖਾਂ ਲੱਦੇ ਦਾ ਨਾਮ ਰੱਖਿਆ ਗਿਆ ਲక్ష్ਮਣ ਦਾਸ। ਹੁਣ ਰਾਜਪੂਤਾਂ ਦਾ ਬੱਚਾ ਹੋਵੇ ਤੇ ਸ਼ੌਂਕ ਵੀ ਤੇ ਰਾਜਪੂਤਾਂ ਵਾਲੇ ਹੋਣਗੇ ਨਾ। ਹੁਣ ਅਸੀਂ ਵੇਖਦੇ ਹਾਂ ਜੇ ਕੋਈ ਜ਼ਿਮੀਂਦਾਰ ਪਰਿਵਾਰ ਆ, ਚਾਹੇ ਕੋਈ ਮਿਸਤਰੀ ਦਾ ਬੱਚਾ ਵਾ, ਜਿੱਦਾਂ ਦਾ ਕਿਸੇ ਦਾ ਕਿੱਤਾ ਵਾ, ਬੱਚਾ ਵੀ ਉਦਾਂ ਦੀਆਂ ਖੇਡਾਂ ਘਰ ਵਿੱਚ ਖੇਡਦਾ। ਜੇ ਬਾਪ ਖੇਤਾਂ ਦੇ ਵਿੱਚ ਟਰੈਕਟਰ ਲੈ ਕੇ ਜਾਂਦਾ, ਹਲ ਵਾਹੁੰਦਾ ਨਾ, ਤੁਸੀਂ ਉਹਨਾਂ ਘਰਾਂ ਵਿੱਚ ਵੇਖ ਲਿਓ ਬੱਚਿਆਂ ਦੇ ਖਿਡੌਣੇ ਵੀ ਉਹੋ ਜਿਹੇ ਹੁੰਦੇ ਆ। ਬੱਚਾ ਟਰੈਕਟਰ ਮੰਗਦਾ ਵੀ ਮੈਂ ਟਰੈਕਟਰ ਚਲਾਉਣਾ। ਸੰਗਤ ਆ ਨਾ ਜੀ ਇਦਾਂ ਦੀ ਮਿਲਦੀ, ਉਹੋ ਜਿਹਾ ਕੁਝ ਬੱਚੇ ਦਾ ਕਰਨ ਨੂੰ ਜੀ ਕਰਦਾ। ਤੇ ਉਸ ਬੱਚੇ ਦੇ ਸ਼ੌਂਕ ਵੀ ਰਾਜਪੂਤਾਂ ਵਾਲੇ, ਸ਼ਿਕਾਰ ਖੇਡਣ ਵਾਸਤੇ ਜਾਣਾ। ਅੱਜ ਇਤਿਹਾਸਕਾਰ ਕਹਿੰਦੇ ਇਹਦੀਆਂ ਅੱਖਾਂ ਦੇ ਸਾਹਮਣੇ ਮਿਰਗਣੀ ਆਈ। ਮਿਰਗਣੀ ਕਿਹਾ ਜਾਂਦਾ ਹਿਰਨੀ ਨੂੰ। ਇਹਨੇ ਮਿਰਗਣੀ ਦੇ ਪੇਟ ਵਿੱਚ ਤੀਰ ਮਾਰਿਆ ਤੇ ਤੀਰ ਮਿਰਗਣੀ ਦੇ ਪੇਟ ਵਿੱਚੋਂ ਆਰ ਪਾਰ ਹੋਇਆ। ਇਤਿਹਾਸਕਾਰ ਕਹਿੰਦੇ ਉਹਦੇ ਪੇਟ ਵਿੱਚ ਬੱਚੇ ਸੀ ਤੇ ਇਹਦੀਆਂ ਅੱਖਾਂ ਸਾਹਮਣੇ ਤੜਫ ਤੜਫ ਕੇ ਮਰ ਗਏ। ਸੱਟ ਵੱਜੀ ਆ, ਤਨ ਤੇ ਨਹੀਂ ਦਿਲ ਤੇ ਰੂਹ ਤੇ ਬੈਰਾਗੀ ਹੋ ਗਿਆ। ਘਰ ਗਿਆ, ਘਰ ਵੀ ਨਾ ਮਨ ਲੱਗਿਆ, ਫਿਰ ਭਟਕਦਾ ਭਟਕਦਾ ਜੰਗਲਾਂ ਦੇ ਵਿੱਚ ਔਘੜਨਾਥ ਦੇ ਡੇਰੇ ਤੇ ਚਲੇ ਗਿਆ। ਉਹਨੇ ਆਪਣਾ ਚੇਲਾ ਬਣਾ ਲਿਆ, ਪੋਥੀ ਦੇ ਦਿੱਤੀ, ਛਿਲੇ ਕੱਢ ਲੈ, ਜੰਤਰ ਮੰਤਰ ਤੰਤਰ ਜਪਦਾ ਹੈ। ਤੇ ਜੇ ਕੋਈ ਆ ਜਾਣਾ ਸਾਧੂ ਦੁਆਰੇ ਤੇ ਉਹਨੂੰ ਪਹਿਲਾਂ ਪਲੰਘੇ ਤੇ ਬਹਾ ਲੈਣਾ, ਫਿਰ ਪਤਾ ਨਹੀਂ ਕਿਹੋ ਜਿਹਾ ਮੰਤਰ ਪੜ੍ਹਨਾ, ਉਦੋਂ ਹੀ ਪਤਾ ਲੱਗਣਾ ਜਦੋਂ ਬਾਬਾ ਪਲੰਘ ਦੇ ਥੱਲੇ ਤੇ ਪਲੰਘ ਬਾਬਾ ਜੀ ਦੇ ਉੱਤੇ। ਇਹਨੇ ਤਾੜੀਆਂ ਮਾਰ ਮਾਰ ਕੇ ਸੁਣਾ, ਕਿਉਂਕਿ ਸੁਭਾਅ ਦਾ ਸ਼ਿਕਾਰੀ ਹੋਈ ਆ ਨਾ।